ਭਗਵੰਤ ਮਾਨ ਨੂੰ ਛੱਡ ਕੇ, ਉਹਦਾ ਤੇ ਜ਼ਮੀਰ ਹੀ ਨਹੀਂ ਹੈਗਾ, ਬਾਕੀ ਵੀ ਜਿਹੜੇ 90 ਐਮਐਲਏ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਆਪਣਾ ਜ਼ਮੀਰ ਜਗਾਓ, ਆਪਣੇ ਅੰਦਰ ਹਲੂਣਾ ਮਾਰੋ। ਦੂਜੀ ਵਾਰੀ ਲੋਕਾਂ ਨੇ ਤੁਹਾਨੂੰ ਕਿਸੇ ਨੇ ਵਿਆਹ ਤੇ ਨਹੀਂ ਸੱਦਣਾ, ਦੂਜੀ ਵਾਰੀ ਲੋਕਾਂ ਨੇ ਤੁਹਾਨੂੰ ਮੂੰਹ ਨਹੀਂ ਲਾਉਣਾ। ਤੂੰ ਨਹਿਰਾਂ ਕੱਢਣ ਦੀ ਗੱਲ ਕਰਦਾ, ਜਿਹੜਾ ਦਰਿਆ, ਬੁੱਢਾ ਦਰਿਆ, ਬੁੱਢਾ ਨਾਲਾ ਸਾਫ਼ ਹੋਣ ਵਾਲਾ, ਪਹਿਲਾਂ ਇਹਨੂੰ ਸਾਫ਼ ਕਰ ਲਾ। ਜੋ ਅੱਜ ਦਾ ਮੁੱਦਾ ਹੈ, ਉਹ ਬਹੁਤ ਗੰਭੀਰ ਹੈ। ਉਹਨਾਂ ਦੇ ਵੀ ਬੱਚੇ ਨੇ, ਉਹਨਾਂ ਦੇ ਵੀ ਬਜ਼ੁਰਗ ਨੇ, ਗੰਦਲਾ ਪਾਣੀ ਪੀ ਪੀ ਕੇ ਬਿਮਾਰ ਹੋ ਰਹੇ ਆ। ਮੈਂ ਭਗਵੰਤ ਮਾਨ ਨੂੰ ਇਹ ਸੁਜੈਸ਼ਨ ਦਿੰਦਾ ਕਿ ਨੁਕਸ ਸੁਣ ਕੇ ਉਹਨਾਂ ਨੂੰ ਦੂਰ ਕਰਨਾ ਸਿੱਖੋ, ਨਾ ਕਿ ਹੰਕਾਰ ਭਾਵ ਚ ਆਓ ਵੀ ਮੇਰਾ ਕੋਈ ਵਿਗਾੜ ਹੀ ਕੁਛ ਨਹੀਂ ਸਕਦਾ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਔਰ ਇਸ ਕਾਲੇ ਪਾਣੀ ਮੋਰਚੇ ਦੇ ਉੱਤੇ ਪਹੁੰਚੇ ਅਹੁਦੇਦਾਰ ਸਾਹਿਬਾਨ, ਇਸ ਟੀਮ ਦੇ ਮੈਂਬਰ ਸਾਹਿਬਾਨ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ 2-2.5 ਸਾਲ ਪਹਿਲਾਂ ਜਦੋਂ ਅਸੀਂ ਇਹ ਸਰਕਾਰ ਚੁਣੀ ਸੀ, ਸਾਰਿਆਂ ਦੇ ਮਨ ਦੇ ਵਿੱਚ ਬੜੇ ਵਲਵਲੇ, ਬੜੇ ਚਾਅ ਸੀਗੇ ਕਿ ਪੰਜਾਬ ਦੇ ਵਿੱਚ ਕੋਈ ਨਾ ਕੋਈ ਬਦਲਾਵ ਆਊਗਾ, ਪੰਜਾਬ ਤਰੱਕੀ ਦੀ ਰਾਹ ਤੇ ਜਾਊਗਾ, ਪੰਜਾਬ ਦੇ ਲੋਕ ਸੌਖੇ ਹੋਣਗੇ, ਪੰਜਾਬ ਦੇ ਲੋਕਾਂ ਨੂੰ ਧਰਨਿਆਂ ਤੋਂ ਨਿਜਾਤ ਮਿਲੂਗੀ, ਲੋਕਾਂ ਦੀਆਂ ਮੁਸ਼ਕਲਾਂ ਹੱਲ ਹੋਣਗੀਆਂ। ਪਰ ਇੰਨਾ ਅਫਸੋਸ ਹੈ, ਇੰਨੀ ਜੱਦੋਜਹਿਦ ਹੈ, ਇੰਨਾ ਦੁੱਖ ਹੈ ਕਿ ਗੱਲਾਂ ਤੇ ਸਾਨੂੰ ਕੀਤੀਆਂ ਸੀ ਨਸ਼ਾ ਬੰਦ ਕਰਨ ਦੀਆਂ, ਗੱਲਾਂ ਤੇ ਸਾਨੂੰ ਕੀਤੀਆਂ ਸੀ ਮਾਫੀਆ ਬੰਦ ਕਰਨ ਦੀਆਂ, ਗੱਲਾਂ ਤੇ ਸਾਨੂੰ ਕੀਤੀਆਂ ਸੀ ਰੇਤ, ਸ਼ਰਾਬ, ਟਰਾਂਸਪੋਰਟ, ਇਸ ਸਾਰੇ ਕਾਰੋਬਾਰ ਨੂੰ ਸਹੀ ਕਰਨ ਲਈ, ਮਾਫੀਆ ਤੋੜਨ ਲਈ। ਪਰ ਦੁੱਖ ਇਸ ਗੱਲ ਦਾ ਹੈ ਕਿ ਅਜੇ ਤੱਕ ਸਾਡੇ ਕੋਲੋਂ ਗੰਦਾ ਪਾਣੀ ਨਹੀਂ ਬੰਦ ਹੋਇਆ, ਜਿਹਦੇ ਲਈ ਅੱਜ ਸਾਧ ਸੰਗਤ ਜਿਹੜੀ ਜੂਝ ਰਹੀ ਹੈ, ਜਿਹਦੇ ਲਈ ਮੋਰਚਾ ਲੱਗਾ ਬੜੇ ਲੰਮੇ ਸਮੇਂ ਤੋਂ। ਕਿਸ ਕਿਸ ਤਰੀਕੇ ਦੇ ਭਾਸ਼ਣ ਸਾਨੂੰ ਸੁਣਾਏ ਜਾਂਦੇ ਸੀਗੇ, ਸਾਨੂੰ ਕਿਸ ਤਰੀਕੇ ਕਲਾਵੇ 'ਚ ਲਿਆ ਜਾਂਦਾ ਸੀਗਾ, ਸਾਨੂੰ ਕਿਸ ਤਰੀਕੇ ਲਾਰੇ ਲਾਏ ਜਾਂਦੇ ਸੀਗੇ। ਔਰ ਜੇ ਮੈਂ ਸਰਕਾਰ ਦੀ, ਇਹਦੇ ਮੁੱਖ ਮੰਤਰੀ ਦੀ, ਇਹਦੇ ਐਮਐਲਏ ਦੀ ਤੁਲਨਾ ਕਰਾਂ ਨਾ, ਤੇ ਕਿਸੇ ਸ਼ਾਇਰ ਨੇ ਬਹੁਤ ਖੂਬ ਲਿਖਿਆ ਕਿ ਭਾਸ਼ਣ ਵਿੱਚ ਹੈ ਦੇਸ਼ ਦੀ ਚਿੰਤਾ, ਕਿ ਜਿਹੜਾ ਭਾਸ਼ਣ ਦਿੰਦੇ ਉਹ ਗੱਲਾਂ ਬੜੀਆਂ ਵੱਡੀਆਂ ਵੱਡੀਆਂ ਕਰਦੇ ਨੇ, ਕਿ ਭਾਸ਼ਣ ਵਿੱਚ ਹੈ ਦੇਸ਼ ਦੀ ਚਿੰਤਾ, ਆਸ਼ਿਕ ਕੁਰਸੀ ਮਾਲਦੇ ਹੋ।
ਭਾਸ਼ਣ ਵਿੱਚ ਹੈ ਦੇਸ਼ ਦੀ ਚਿੰਤਾ, ਆਸ਼ਿਕ ਕੁਰਸੀ ਮਾਲਦੇ ਹੋ, ਮਿਲ ਗਈ ਹੈ ਮਖਮਲ ਦੀ ਰਜਾਈ, ਲੈ ਤੇ ਤਰਪਾਲ ਦਿਓ। ਤਰਪਾਲ ਲੈਣ ਵਾਲੇ ਤੁਸੀਂ ਲੋਕ, ਮਖਮਲ ਦੀਆਂ ਰਜਾਈਆਂ 'ਚ ਬਹਿਣ ਵਾਲੇ ਹੁਣ ਬਣ ਗਏ ਤੁਸੀਂ। ਸਾਡੇ ਸੂਬੇ ਨੂੰ ਲੁੱਟ ਰਹੇ ਹੋ। ਅੱਜ ਵੀ ਸਾਡੇ ਸੂਬੇ ਦੇ ਵਿੱਚ ਲੁੱਟ ਖਸੁੱਟ ਪੂਰੀ ਹੈ। ਤੁਸੀਂ ਬੋਰਡਾਂ ਦੇ ਉੱਤੇ ਰੋਜ਼ ਪੜ੍ਹਦੇ ਹੋ, ਤੁਸੀਂ ਬੋਰਡਾਂ ਦੇ ਉੱਤੇ ਰੋਜ਼ ਇਸ਼ਤਿਹਾਰ ਵੇਖਦੇ ਹੋ। ਮੁੱਖ ਮੰਤਰੀ ਕਹਿੰਦਾ ਮੈਂ ਨਵੀਂ ਨਹਿਰ ਕੱਢਣੀ ਹੈ, ਮੈਂ ਪਹਿਲਾ ਇਤਿਹਾਸ ਰਚਣ ਜਾ ਰਿਹਾ, ਮੈਂ ਨਵੀਂ ਨਹਿਰ ਕੱਢ ਰਿਹਾ। ਕੱਲ ਮੈਂ ਮੁੱਖ ਮੰਤਰੀ ਦਾ ਭਾਸ਼ਣ ਸੁਣਦਾ ਸੀਗਾ, ਬਾਹਰ ਕਿਸੇ ਸੂਬੇ ਦੇ ਵਿੱਚ ਬੈਠਾ ਔਰ ਲੋਕਾਂ ਨੂੰ ਕੀ ਕਹਿ ਰਿਹਾ, ਜਿਹੜੇ ਉੱਥੋਂ ਦੇ ਇਨਵੈਸਟਰ ਇਕੱਠੇ ਕਰਕੇ, ਕਿ ਸਾਡੇ ਇੱਥੇ ਆ ਕੇ ਫੈਕਟਰੀਆਂ ਲਾਓ। ਮੈਂ ਨਹੀਂ ਕਹਿੰਦਾ ਅਸੀਂ ਕਿਸੇ ਫੈਕਟਰੀ ਦੇ ਉਲਟ ਆਂ, ਮੈਂ ਨਹੀਂ ਕਹਿੰਦਾ ਅਸੀਂ ਕਿਸੇ ਕਾਰੋਬਾਰ ਦੇ ਉਲਟ ਆਂ, ਉਹਨਾਂ ਕੋਲ ਨਿਯਮ ਤੇ ਅਪਣਾਓ ਨਾ ਯਾਰ। ਗੰਦਾ ਪਾਣੀ, ਸਾਡਾ ਪਾਣੀ ਗੰਧਲਾ ਕਰ ਦਿੱਤਾ, ਸਾਡੇ ਦਰਿਆ ਗੰਧਲੇ ਕਰ ਦਿੱਤੇ। ਉਹਨਾਂ ਨੂੰ ਕਹੋ, ਜੇ ਪੰਜਾਬ 'ਚ ਪੈਸਾ ਲਾਉਣਾ, ਪੰਜਾਬ 'ਚ ਕੰਮ ਕਰਨਾ, ਤੇ ਬੰਦਿਆਂ ਵਾਂਗੂ ਕਰਨਾ ਪਊਗਾ। ਜਿਹੜੇ ਨਿਯਮ ਨੇ ਉਹ ਬਣਦੇ ਨੇ, ਉਹ ਰੱਖਣੇ ਪੈਣਗੇ, ਵਾਟਰ ਟਰੀਟਮੈਂਟ ਪਲਾਂਟ ਲਾਉਣੇ ਪੈਣਗੇ। ਐਵੇਂ ਹਵਾ ਦੇ ਵਿੱਚ ਸੋਟੇ ਨਾ ਮਾਰੀ ਜਾਓ। ਮੁੱਖ ਮੰਤਰੀ ਲਈ ਬਾਬਾ ਬੁੱਲ੍ਹੇ ਸ਼ਾਹ ਬੜਾ ਸੋਹਣਾ ਲਿਖਦੇ ਆ ਕਿ ਪੜ੍ਹ ਪੜ੍ਹ ਆਲਮ ਫਾਜ਼ਲ ਹੋਇਆ, ਪੜ੍ਹ ਪੜ੍ਹ ਆਲਮ ਫਾਜ਼ਲ ਹੋਇਆ, ਕਦੇ ਆਪਣੇ ਆਪ ਨੂੰ ਤੂੰ ਪੜ੍ਹਿਆ ਹੀ ਨਹੀਂ। ਜਾ ਜਾ ਵੜਦਾ ਮੰਦਰ ਮਸੀਤੀ, ਕਦੇ ਮਨ ਆਪਣੇ ਵਿੱਚ ਤੂੰ ਵੜਿਆ ਹੀ ਨਹੀਂ। ਐਵੇਂ ਰੋਜ਼ ਸ਼ੈਤਾਨ ਨਾਲ ਲੜਦਾ, ਕਦੇ ਨਫਸ ਆਪਣੇ ਨਾਲ ਤੂੰ ਲੜਿਆ ਹੀ ਨਹੀਂ। ਉਹ ਮੁੱਖ ਮੰਤਰੀ ਅਸਮਾਨੀ ਉੜਦੀਆਂ ਫੜਦਾ ਹੈ, ਜਿਹੜਾ ਘਰ ਬੈਠਾ ਉਹਨੂੰ ਫੜਿਆ ਹੀ ਨਹੀਂ। ਆਹ ਦਰਿਆ ਤੇ ਸਹੀ ਕਰ ਲਾ, ਆ ਬੁੱਢਾ ਨਾਲਾ ਤੇ ਸਹੀ ਕਰ ਲਾ, ਫੇਰ ਹਵਾ 'ਚ ਗੱਲਾਂ ਫੇਰ ਕਰੀਂ, ਫੇਰ ਬਾਕੀ ਜਿਹੜੇ ਇਨਵੈਸਟਰ ਆ ਉਹਨਾਂ ਨੂੰ ਸੱਦਾ ਫੇਰ ਦਵੀਂ। ਤੂੰ ਕਹਿੰਦਾ ਸਾਡਾ ਰੰਗਲਾ ਪੰਜਾਬ ਹੈ। ਸੈਕਟਰੀ ਸਾਹਿਬ, ਮੈਨੂੰ ਟਾਈਮ ਜਿੰਨਾ ਕੁ ਹੋਇਆ ਦੱਸ ਦਿਓ। ਸਾਨੂੰ ਕਹਿੰਦਾ ਰੰਗਲਾ ਪੰਜਾਬ ਹੈ ਸਾਡਾ, ਮੈਂ ਤੈਨੂੰ ਕਹਿੰਦਾ ਕੰਗਲਾ ਪੰਜਾਬ ਬਣਾ ਕੇ ਰੱਖ ਦਿੱਤਾ। ਆ ਰਾਜੇਵਾਲ ਸਾਹਿਬ ਖੜੇ ਆ, ਥੋੜੀ ਕੁਰਬਾਨੀ ਆ ਯਾਰ? ਆ ਝੰਡੇ ਤੁਹਾਡੇ ਲੱਗੇ ਨੇ ਕਿਸਾਨਾਂ ਦੇ, ਅੱਜ ਕਿੰਨੇ ਕਿੰਨੇ ਸਾਲਾਂ ਤੋਂ ਧਰਨੇ ਬੈਠੇ ਹੋ, ਥੋੜੀਆਂ ਕੁਰਬਾਨੀਆਂ ਨੇ? ਸਾਨੂੰ ਜੂਝਣਾ ਪੈਣਾ ਸੀ ਇਹਨਾਂ ਕੰਮਾਂ ਲਈ, ਫਿਰ ਤੈਨੂੰ ਚੁਣਨ ਦੀ ਕੀ ਲੋੜ ਸੀਗੀ? ਐਵੇਂ ਹਵਾ ਦੇ ਵਿੱਚ ਆਪਾਂ ਤਲਵਾਰਾਂ ਮਾਰੀ ਜਾਂਦੇ ਆ, ਹਵਾ ਦੇ ਵਿੱਚ ਗੱਲਾਂ ਕਰੀ ਜਾਂਦੇ ਆ, ਜ਼ਮੀਨੀ ਹਕੀਕਤ ਹੈ ਹੀ ਕੁਛ ਨਹੀਂ। ਤੁਸੀਂ ਕਰਦੇ ਕੀ ਹੋ? ਸਾਨੂੰ ਲੋਕਾਂ ਨੂੰ ਉਲਝਾ ਕਿੱਥੇ ਲਿਆ ਤੁਸੀਂ? ਆਟੇ ਦਾਲ ਦੇ ਵਿੱਚ ਸਾਨੂੰ ਉਲਝਾ ਕੇ ਰੱਖ ਦਿੱਤਾ ਕਿ ਸਹਿੰਦੇ ਬੰਦਿਆਂ ਨੂੰ ਲੁੱਟ ਲਓ ਤੇ ਮਾੜਿਆਂ ਨੂੰ ਵੰਡ ਕੇ ਮਗਰ ਲਾ ਲਓ। ਆਹ ਸਾਡੀ ਸਰਕਾਰ ਚੱਲਣ ਡਈ, ਇਸ ਤੋਂ ਬਿਨਾਂ ਕੰਮ ਹੀ ਕੋਈ ਨਹੀਂਗਾ। ਆ ਕੱਲ ਦੇ ਰਾਜੇਵਾਲ ਸਾਹਿਬ, ਮੋਰਚਾ ਤੁਹਾਨੂੰ ਫਿਰ ਸਾਂਭਣਾ ਪੈਣਾ। ਕੱਲ ਦੇ ਲੋਕਾਂ ਦੇ ਵਹੀਕਲਾਂ ਦੇ ਉੱਤੇ ਟੈਕਸ ਵਧਾ ਦਿੱਤੇ, ਰਜਿਸਟਰੀ ਰੇਟਾਂ ਦੇ ਉੱਤੇ ਟੈਕਸ ਵਧਾ ਦਿੱਤੇ। ਉਹ ਮਾੜੇ ਬੰਦੇ ਕੋਲ ਤੇ ਘਰ ਨਹੀਂ ਬਣਦਾ, ਮਾੜੇ ਬੰਦੇ ਕੋਲ ਤੇ ਦੁਕਾਨ ਨਹੀਂ ਬਣਦੀ, ਤੇ ਕਿੱਥੋਂ ਉਹਨੇ ਆਪਣੇ ਕਾਰੋਬਾਰ ਚਲਾਉਣੇ ਨੇ, ਕਿੱਥੋਂ ਇੰਨੇ ਇੰਨੇ ਟੈਕਸ ਭਰਨੇ ਨੇ? ਜੇ ਤੁਹਾਡੇ ਕੋਲ ਸਾਧਨ ਨਹੀਂ ਸੀ ਹੈਗੇ, ਫਿਰ ਆਟਾ ਦਾਲ ਸਕੀਮ ਕਿਉਂ ਚਲਾਈ ਤੁਸੀਂ? ਤੁਸੀਂ ਬੱਤੀ ਫ੍ਰੀ ਦੇ ਲਾਰੇ ਕਿਉਂ ਲਾਏ ਸਾਨੂੰ ਲੋਕਾਂ ਨੂੰ? ਇਹ ਗੱਲਾਂ ਉਹਨੂੰ ਚੁੱਭਦੀਆਂ ਨੇ। ਬੋਲਣ ਵਾਲੇ ਬੰਦੇ ਉਹਨੂੰ ਚੰਗੇ ਨਹੀਂ ਲੱਗਦੇ। ਬੋਲਣ ਵਾਲੇ ਬੰਦਿਆਂ ਦੇ ਉੱਤੇ ਹਮੇਸ਼ਾ ਤਲਵਾਰ ਟਿਕਾ ਕੇ ਰੱਖੀ ਜਾਂਦੀ ਹੈ। ਪਰ ਮੁੱਖ ਮੰਤਰੀ, ਮੈਂ ਤੈਨੂੰ ਕਹਿਣਾ, ਕੰਨ ਖੋਲ੍ਹ ਕੇ ਸੁਣ ਲੈ, ਇਸ ਪੰਜਾਬ ਲਈ ਬੋਲਦੇ ਰਹੇ ਆ, ਇਸ ਪੰਜਾਬ ਲਈ ਬੋਲਦੇ ਰਵਾਂਗੇ, ਇਸ ਪੰਜਾਬ ਲਈ ਮਰਾਂਗੇ। ਇਸ ਪੰਜਾਬ ਨੂੰ ਪਿਆਰ ਕਰਦੇ ਹਾਂ ਅਸੀਂ ਲੋਕ, ਇਸ ਪੰਜਾਬ ਨੂੰ ਪਿਆਰ ਕਰਨ ਵਾਲੇ ਤੁਸੀਂ ਲੋਕ ਬੈਠੇ ਹੋ। ਮੈਂ ਤੈਨੂੰ ਕਹਿਣ ਲੱਗਾ ਮੁੱਖ ਮੰਤਰੀ, ਮੈਂ ਪਿਆਰ ਆਪਣੇ ਸੂਬੇ ਨਾਲ ਜਾਅਲੀ ਨਹੀਂ ਕਰਦਾ, ਮੈਂ ਪਿਆਰ ਆਪਣੇ ਸੂਬੇ ਨਾਲ ਜਾਅਲੀ ਨਹੀਂ ਕਰਦਾ, ਪੁਰਖਾਂ ਦੀ ਵਿਰਾਸਤ ਕਦੇ ਖਾਲੀ ਨਹੀਂ ਕਰਦਾ। ਛਾਤੀ ਤੇ ਚੜ੍ਹ ਕੇ ਬੋਲਣਾ ਆਦਤ ਹੈ ਮੇਰੀ, ਮੈਂ ਕਦੀ ਹਕੂਮਤ ਦੀ ਦਲਾਲੀ ਨਹੀਂ ਕਰਦਾ। ਤੇਰੇ ਵਰਗੇ ਲੋਕਾਂ ਦੀ ਦਲਾਲੀ ਨਹੀਂ ਆਉਂਦੀ ਸਾਨੂੰ। ਸਾਨੂੰ ਇਹੋ ਜਿਹੇ ਕੰਮਾਂ ਲਈ ਮੋਰਚੇ ਲਾਉਣੇ ਪੈ ਰਹੇ ਆ। ਸੂਬਾ ਜੂਝ ਰਿਹਾ, ਸੂਬੇ ਦੇ ਵਿੱਚ ਕੋਈ ਲਾਅ ਐਂਡ ਆਰਡਰ ਨਹੀਂ, ਰੋਜ਼ ਕਤਲ ਹੁੰਦੇ ਆ, ਰੋਜ਼ ਫਿਰੌਤੀਆਂ ਦੇ ਲੋਕਾਂ ਨੂੰ ਫੋਨ ਆਉਂਦੇ ਆ, ਲੋਕਾਂ ਦਾ ਕਾਰੋਬਾਰ ਬੰਦ ਹੁੰਦਾ, ਪੁਲਿਸ ਅੱਤ ਮਚਾਉਂਦੀ ਆ ਮੁੱਖ ਮੰਤਰੀ ਦੇ ਕਹਿਣ ਦੇ ਉੱਤੇ। ਇਹ ਸਾਡਾ ਸੂਬਾ ਹੈ ਯਾਰ। ਅੱਜ ਤੁਸੀਂ ਮੋਰਚਾ ਲਾਇਆ ਔਰ ਮੈਂ ਤੁਹਾਨੂੰ ਕਹਿਣਾ, ਜਿਵੇਂ ਦਿੱਲੀ ਫਤਿਹ ਹੋਈ ਸੀ ਨਾ, ਇਸੇ ਤਰੀਕੇ ਫਤਿਹ ਹੋਣਾ ਚਾਹੀਦਾ। ਮੈਂ ਬਾਰ-ਬਾਰ ਆਪਣੀ ਗੱਲ ਦੁਹਰਾਉਣਾ, ਮੈਂ ਬਾਰ-ਬਾਰ ਇੱਕ ਗੱਲ ਕਹਿਣਾ ਕਿ ਸਾਨੂੰ ਲੋਕਾਂ ਨੂੰ ਲੜਨਾ ਪੈ ਰਿਹਾ, ਸਾਨੂੰ ਲੋਕਾਂ ਨੂੰ ਸੜਕਾਂ ਤੇ ਉਤਰਨਾ ਪੈ ਰਿਹਾ, ਔਰ ਸਾਡੇ ਸੂਬੇ ਦੀ ਸਿਆਸਤ ਕਿੱਥੇ ਚਲ ਗਈ ਆ, ਇਹਦੇ ਉੱਤੇ ਵੀ ਪੜਚੋਲ ਕਰੋ, ਇਹਦੇ ਉੱਤੇ ਵੀ ਝਾਤੀ ਮਾਰਿਆ ਕਰੋ। ਕੋਈ ਸਿਆਸੀ ਪਾਰਟੀ ਦਾ ਪ੍ਰਧਾਨ, ਇਹਨੂੰ ਮਾਨਚੈਸਟਰ ਕਹਿੰਦੇ ਆ ਪੰਜਾਬ ਦਾ, ਜਦੋਂ ਇਲੈਕਸ਼ਨ ਲੜਨੀ ਹੁੰਦੀ ਤੇ ਇਹਨੂੰ ਸਭ ਤੋਂ ਵੱਧ ਹੌਟ ਲਿਸਟ ਦੇ ਉੱਤੇ ਰੱਖਿਆ ਜਾਂਦਾ ਵੀ ਇੱਥੋਂ ਪੈਸਾ ਬੜਾ ਇਕੱਠਾ ਹੋਣਾ ਲੁਧਿਆਣੇ ਦੇ ਵਿੱਚੋਂ। ਅੱਜ ਲੁਧਿਆਣੇ ਦੀ ਮੁਸ਼ਕਲ, ਕਿਸੇ ਸਿਆਸੀ ਪਾਰਟੀ ਦਾ ਆਗੂ ਤੁਹਾਡੇ ਕੋਲ ਆਇਆ? ਕਿਉਂਕਿ ਇਹਨਾਂ ਲੋਕਾਂ ਨੇ ਸੂਬੇ ਨੂੰ, ਇਹਨਾਂ ਲੋਕਾਂ ਨੇ ਵੋਟਾਂ ਦੇ ਅੱਗੇ ਤੇ ਧਨਾੜਾਂ ਦੇ ਅੱਗੇ ਗਿਰਵੀ ਰੱਖ ਦਿੱਤਾ। ਮੈਂ ਸਾਰੇ ਪਾਰਟੀਆਂ ਵਾਲਿਆਂ ਨੂੰ ਕਹਿਣਾ ਕਿ ਪਾਤਰ ਸਾਹਿਬ ਬਹੁਤ ਵਧੀਆ ਲਿਖਦੇ ਇਹਨਾਂ ਬਾਰੇ ਕਿ ਰੰਗ ਬਰੰਗੇ ਕੁੱਕੜ ਬਾਂਗਾਂ ਇੱਕੋ ਜਿਹੀਆਂ, ਸਾਰੇ ਇੱਕੋ ਜਿਹੇ ਨਾਅਰੇ ਮਾਰਦੇ ਰਹਿੰਦੇ ਨੇ, ਥੱਲੇ ਰਿਜ਼ਲਟ ਕੁਛ ਹੈਗਾ ਹੀ ਨਹੀਂ। ਹਰ ਬੰਦੇ ਨੂੰ ਆਪਣੀ ਵੋਟ ਦਾ ਚਸਕਾ ਪੈ ਗਿਆ, ਕੋਈ ਸੱਤਾ ਤੋਂ ਉਤਰਨਾ ਹੀ ਨਹੀਂ ਚਾਹੁੰਦਾ। ਬਾਹਰਲੇ ਮੁਲਕਾਂ 'ਚ ਜਾਓ, ਉੱਥੇ ਕੀ ਕਰਦੇ ਨੇ ਜਿਹੜੇ ਹੁਕਮਰਾਨ ਨੇ, ਉਹ ਅਗਲੀ ਪੀੜ੍ਹੀ ਦਾ ਸੋਚਦੇ ਨੇ, ਤੇ ਸਾਡੇ ਜਿਹੜੇ ਬਣ ਜਾਂਦੇ ਆ ਨਾ, ਉਹ ਸਿਰਫ ਆਪਣਾ ਸੋਚਦੇ ਆ ਤੇ ਆਪਣੀ ਪੀੜ੍ਹੀ ਦਾ ਸੋਚਦੇ ਆ ਕਿ ਸਾਡਾ ਘਰ ਕਿਵੇਂ ਭਰਨਾ। ਸੋ ਬਹੁਤਾ ਸਮਾਂ ਨਹੀਂ, ਸਟੇਜ ਸੈਕਟਰੀ ਸਾਹਿਬ ਕਹਿੰਦੇ ਆ, ਹੋਰ ਵੀ ਬਹੁਤ ਸਾਰੇ ਮੇਰੇ ਤੋਂ ਬਹੁਤ ਜ਼ਿਆਦਾ ਸੂਝਵਾਨ ਇਸ ਮੁੱਦੇ ਦੇ ਉੱਤੇ ਬੋਲਣ ਵਾਲੇ ਲੋਕ ਬੈਠੇ ਨੇ। ਇਸ ਸਰਕਾਰ ਨੂੰ ਮੈਂ ਲਾਣਾ ਕਹਿ ਕੇ ਸਮਾਪਤੀ ਕਰਨ ਲੱਗਾ ਕਿ ਆਸ ਬੜੀ ਸੀ ਯਾਰ ਸਾਨੂੰ ਤੁਹਾਡੇ ਕੋਲੋਂ, ਪਰ ਸਾਰੀਆਂ ਹੀ ਟੁੱਟ ਗਈਆਂ। ਤੁਹਾਡੇ ਲਈ ਮੈਂ ਇਹ ਗੱਲ ਕਹਿ ਲਾਂ ਨਾ, ਇਸ ਸਰਕਾਰ ਨੂੰ ਕਹਿਣ ਲੱਗਾ ਕਿ ਮਾਂ ਵੀ ਅੰਨ੍ਹੀ, ਧੀ ਵੀ ਅੰਨ੍ਹੀ, ਪੁੱਤ ਵੀ ਅੰਨ੍ਹਾ, ਅੰਨ੍ਹਾ ਹੈ ਜਵਾਈ। ਰੱਬ ਨੇ ਸਾਨੂੰ ਭਾਗ ਲਾਏ, ਅੱਗੋਂ ਨੂੰਹ ਵੀ ਅੰਨ੍ਹੀ ਆਈ। ਇਹ ਹਾਲ ਇਹਨਾਂ ਦਾ ਬਣ ਗਿਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਕਿਤੇ ਵੀ ਮੇਰੀ ਡਿਊਟੀ ਲਾਓਗੇ, ਹਿੱਕ ਡਾਹ ਕੇ ਖਲੋਤਾ, ਤੇ ਜਿੱਥੇ ਕਿਤੇ ਵੀ ਆਵਾਜ਼ ਮਾਰੋਗੇ, ਅਰਦਲੀਆਂ ਵਾਂਗੂ ਭੱਜਦਾ ਹੋਊਂਗਾ। ਧੰਨਵਾਦ ਤੁਹਾਡਾ।